ਖੰਨਾ ਦੇ ਵਿੱਚ ਗੈਂਗਸਟਰ ਗਗਨਦੀਪ ਤੇ ਪੁਲਿਸ ਦੇ ਵਿਚਾਲੇ ਐਨਕਾਊਂਟਰ ਹੋਇਆ। ਹਥਿਆਰਾਂ ਦੇ ਰਿਕਵਰੀ ਦੇ ਵੇਲੇ ਪੁਲਿਸ ਤੇ ਫਾਇਰਿੰਗ ਕੀਤੀ ਗਈ ਅਤੇ ਜਵਾਬੀ ਕਾਰਵਾਈ ਦੇ ਵਿੱਚ ਗੈਂਗਸਟਰ ਦੀ ਲੱਤ ਤੇ ਗੋਲੀ ਲੱਗ ਗਈ ਹੈ। ਖੰਨਾ ਦੇ ਵਿੱਚ ਹੋਈ ਗੈਂਗਵਾਰ 'ਚ ਇਹ ਗ੍ਰਿਫਤਾਰ ਛੁਡਾਈ ਕੀਤਾ ਗਿਆ ਸੀ। ਦੱਸਦੇ ਕਿ ਗੈਰੀ ਲਲਤੋ ਤੇ ਸੁਖਵੀਰ ਪੂਚੀ ਜਿਹੜਾ ਹੈ ਉਹ ਗਰੁੱਪ ਦੇ ਵਿੱਚ ਗੋਲੀਆਂ ਚਲਾਈਆਂ ਸੀ ਤੇ ਖੰਨਾ ਦੇ ਵਿੱਚ ਗੈਂਗਸਟਰ ਗਗਨਦੀਪ ਤੇ ਪੁਲਿਸ ਦੇ ਵਿਚਾਲੇ ਐਨਕਾਊਂਟਰ ਹੋਇਆ। ਗੈਰੀ ਲਲਤੋ ਤੇ ਸੁਖਵੀਰ ਪੂਚੀ ਜਿਹੜਾ ਹੈ ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਖੰਨਾ ਦੇ ਵਿੱਚ ਗੈਂਗਸਟਰ ਗਗਨਦੀਪ ਤੇ ਪੁਲਿਸ ਦੇ ਵਿਚਾਲੇ ਐਨਕਾਊਂਟਰ ਦੇਖਣ ਨੂੰ ਮਿਲੀ ਹੈ। ਹਥਿਆਰ ਦੀ ਰਿਕਵਰੀ ਦੇ ਵੇਲੇ ਪੁਲਿਸ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਜਵਾਬੀ ਕਾਰਵਾਈ ਪੁਲਿਸ ਦੇ ਵੱਲੋਂ ਵੀ ਕੀਤੀ ਗਈ ਹੈ ਅਤੇ ਗੈਂਗਸਟਰ ਦੇ ਲੱਤ ਤੇ ਜਵਾਬੀ ਕਾਰਵਾਈ 'ਚ ਗੋਲੀ ਲੱਗੀ ਹੈ। ਖੰਨਾ ਦੇ ਵਿੱਚ ਗੈਂਗਵਾਰ 'ਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਇੱਕ ਪੰਦਰਾਂ ਜੂਨ ਅ, ਦੀ ਰਾਤ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਜਿੱਥੇ ਪੁਲਿਸ ਨੂੰ ਇਤਲਾ ਮਿਲੀ ਇਤਲਾ ਮਿਲੀ ਸੀਗੀ ਕਿ ਦੋ ਗਰੁੱਪ ਵਿਖੇ ਲੜਾਈ ਅ, ਦੇ ਵਿੱਚ ਲੜਾਈ ਹੋਈ ਹੈ ਤੇ ਉੱਥੇ ਆਪਸ ਦੇ ਵਿੱਚ ਉਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਹੈ ਤੇ ਇੱਕ ਪਰਸਨ ਨਿਖਿਲ ਨਾਂ ਦਾ ਪਰਸਨ ਉਹਦੇ ਵਿੱਚ ਇੰਜਰਡ ਸੀਗਾ, ਜਿਹਨੂੰ ਇਨੀਸ਼ੀਅਲੀ ਸਿਵਲ ਹਸਪੀਟਲ ਤੇ ਬਾਅਦ ਵਿੱਚ ਅ, ਅ, ਬੱਤੀ ਚੰਡੀਗੜ੍ਹ ਦੇ ਅ, ਵਿੱਚ ਰੈਫਰ ਕਰਤਾ ਸੀਗਾ। ਅ, ਕਿਉਂਕਿ ਫਾਇਰਿੰਗ ਦਾ ਇੱਕ ਅ, ਬੜਾ ਹੀ ਸੈਂਸਿਟਿਵ ਮੁੱਦਾ ਇਨਸੀਡੈਂਟ ਸੀਗਾ ਤੇ ਮੇਜਰ ਇਨਸੀਡੈਂਟ ਸੀਗਾ, ਮਲਟੀਪਲ ਟੀਮਸ ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਬਣਾਈ ਗਈ ਸੀਗੀ, ਅ, ਜਿੱਥੇ ਮੇਨਲੀ ਐਸਐਚਓ ਸਿਟੀ ਟੂ ਤੇ ਇਹਨਾਂ ਦੇ ਨਾਲ ਇੱਕ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਤੇ ਡੀਐਸਪੀ ਸਮਰਾਲਾ ਦੇ ਅੰਡਰ ਇਹ ਟੀਮਸ ਬਣਾਈ ਗਈ ਸੀਗੀਆਂ ਤੇ ਅ, ਇਹਨਾਂ ਨੇ ਫਿਰ ਬਹੁਤ ਵਧੀਆ ਤਰੀਕੇ ਨਾਲ ਅ, ਪੂਰੇ ਕੇ ਪੂਰੇ ਇਸ ਗਰੁੱਪ ਦਾ ਪਰਦਾਫਾਸ਼ ਵੀ ਕੀਤਾ ਤੇ ਪੂਰਾ ਜੋ ਇਹਨਾਂ ਦੇ ਵਜ੍ਹਾ ਰੰਜਿਸ਼ ਸੀਗੀ ਉਸ ਦਿਨ ਦੇ ਇਨਸੀਡੈਂਟ ਦੀ, ਉਹਦਾ ਪਤਾ ਲਗਾਇਆ। ਤੇ ਬੀਤੀ ਰਾਤ ਫਿਰ ਅ, ਜੋ ਅ, ਲੜਾਈ ਵਾਲਾ ਗਰੁੱਪ ਸੀਗਾ, ਇਹਦੇ ਚਾਰ ਮੇਨ ਪਰਸਨ ਉਹ ਡਿਟੇਨ ਕੀਤੇ ਗਏ ਤੇ ਇਹਨਾਂ ਦੇ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇੱਕ ਕੁੜੀ ਕਰਕੇ ਅ, ਦੋ ਅ, ਜੋ ਅਕਿਊਜ਼ਡ ਹੈ, ਇੱਕ ਅ, ਪ੍ਰਭਜੋਤ ਤੇ ਦੂਜਾ ਤੇਜਵੀਰ, ਇਹਨਾਂ ਦੀ ਆਪਸ ਵਿੱਚ ਲੜਾਈ ਸੀਗੀ। ਦੋਨਾਂ ਨੇ ਹੀ ਕੁਝ ਦਿਨਾਂ ਤੋਂ ਅ, ਅ, ਦੋਨੋਂ ਪਾਸੇ ਗੈਂਗਸ ਨੂੰ ਇਨਵੋਲਵ ਕੀਤਾ ਸੀਗਾ। ਇੱਕ ਸਰਹੰਦ ਬੇਸਡ, ਇੱਕ ਅ, ਭੂਚੀ ਦੇ ਨਾਲ ਇੱਕ ਹੋਰ ਪਿੰਦਾ ਗਰੁੱਪ ਸੀਗਾ ਅ, ਜੋ ਪ੍ਰਭਜੋਤ ਦਾ ਸਾਥ ਦੇ ਰਹੇ ਸੀਗੇ ਤੇ ਤੇਜਵੀਰ ਦੇ ਨਾਲ ਅ, ਗੈਰੀ ਅ, ਗਗਨਦੀਪ ਤੇ ਇਹਦੇ ਨਾਲ ਇੱਕ ਗਗਨਦੀਪ ਉਰਫ ਰਾਵਣ ਤੇ ਉਹਦੇ ਹੋਰ ਦੋ ਸਾਥੀ ਅ, ਕੁਲਵਿੰਦਰ ਤੇ ਇੱਕ ਹੋਰ ਸਾਥੀ ਸੀਗਾ। ਤੇ ਅ, ਜਿਹੜਾ ਕਿ ਰਾਵਣ ਸੀਗਾ, ਰਾਵਣ ਔਰ- ਉਰਫ ਗਗਨਦੀਪ ਜੋ ਹੈ, ਉਹਨੇ ਇੱਕ ਅ, ਆਪਣੀ ਪੁੱਛਗਿੱਛ ਦੌਰਾਨ ਦੱਸਿਆ ਕਿ ਜੋ ਉਸ ਦਿਨ ਇਨਸੀਡੈਂਟ ਦੌਰਾਨ ਜੋ ਇੱਕ ਵੈਪਨ ਯੂਜ਼ ਕੀਤਾ ਗਿਆ ਸੀਗਾ, ਉਹਨਾਂ ਨੇ ਇੱਥੇ ਅ, ਭੱਟੀਆਂ ਪਿੰਡ ਕ- ਕੋਲ ਨਹਿਰ ਦੇ ਨੇੜੇ ਇੱਕ ਸੁਨਸਾਨ ਥਾਂ ਹੈ, ਉੱਥੇ ਉਹਨੇ ਕੋ- ਜੋ ਇਨਸੀਡੈਂਟ ਦੌਰਾਨ ਵੈਪਨ ਯੂਜ਼ ਕੀਤਾ ਸੀਗਾ, ਉਹਨੂੰ ਲੁਕੋਇਆ ਹੋਇਆ ਹੈ। ਤੇ ਪੁਲਿਸ ਉਹਦੀ ਜਦੋਂ ਰਿਕਵਰੀ ਦੇ ਅ, ਕਰਾਨ ਉਹਨੂੰ ਆਪਣੇ ਨਾਲ ਲੈ ਕੇ ਆਈ ਤੇ ਉਹਨੇ ਉਹ ਵੈਪਨ ਕੱਢ ਕੇ ਅ, ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਭੱਜਣ ਦੀ ਨੀਅਤ ਨਾਲ, ਤੇ ਪੁਲਿਸ ਦੇ ਨਾਲ ਥੋੜੀ ਆਲਟਰਕੇਸ਼ਨ ਵੀ ਹੋਈ ਤੇ ਉਹੀ ਦੌਰਾਨ ਐਨਕਾਊਂਟਰ ਦੇ ਵਿੱਚ ਉਹਦੀ ਲੱ- ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਹਨੂੰ ਫਿਰ ਫੜ ਲਿਆ ਗਿਆ ਤੇ ਹੁਣ ਉਹ ਅ, ਜੇਰੇ ਇਲਾਜ ਹੈਗਾ ਤੇ ਉਹਨੂੰ ਹਸਪੀਟਲ ਭੇਜਿਆ ਗਿਆ।